ਜ਼ਿਆਦਾ ਖੁਸ਼ ਹਾਂ। sarwan singh dhun ਨੇ ਡੱਲ ਪਿੰਡ ਸਾਹਿਬ ਪਾਣੀ ਬਹੁਤ ਜ਼ਿਆਦਾ ਭੇਜਿਆ ਹੈ। ਇਹ 20 ਸਾਲੀ ਪਿੱਛੋਂ ਸਾਡੇ ਪਾਣੀ ਪਹੁੰਚਿਆ ਇੱਥੇ। ਅਸੀਂ ਇਹਦਾ ਦੇਣ ਨਹੀਂ ਦੇ ਸਕਦੇ। ਬਹੁਤ ਜ਼ਿਆਦਾ ਪਾਣੀ ਭੇਜਿਆ, ਬਹੁਤ ਜ਼ਿਆਦਾ ਹੀ। ਸਾਡੇ ਪਿੰਡ ਨੂੰ ਦੋ ਸੂਏ ਪੈਂਦੇ, ਇੱਕ ਨਾਲੀ।
ਪੰਜਾਬ ਸਰਕਾਰ ਅਤੇ ਸੀਐਮ ਮਾਨ ਦੀ ਸਰਕਾਰ ਵੱਲੋਂ ਇੱਕ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ, ਜੋ ਕਿ ਵੱਖ-ਵੱਖ ਵਾਅਦੇ ਕੀਤੇ ਗਏ ਸੀ। ਇੱਕ ਵਾਅਦਾ ਸੀ ਸਭ ਤੋਂ ਵੱਡਾ ਕਿਸਾਨਾਂ ਲਈ ਕਿ ਉਹਨਾਂ ਲਈ ਜਿਹੜਾ ਏ ਨਹਿਰੀ ਪਾਣੀ ਅਤੇ ਸੂਇਆਂ ਦਾ, ਕੱਸਿਆਂ ਦਾ ਪਾਣੀ ਜਿਹੜਾ ਉਹ ਹਰ ਖੇਤ ਦੇ ਵਿੱਚ ਪਹੁੰਚਦਾ ਕੀਤਾ ਜਾਊਗਾ। ਸੋ ਅੱਜ ਉਸੇ ਵਾਅਦੇ ਨੂੰ ਜਿਹੜਾ ਬੂਰ ਪਿਆ ਏ ਤੇ ਪੰਜਾਬ ਸਰਕਾਰ ਵੱਲੋਂ ਉਹ ਪਾਣੀ ਉਹਨਾਂ ਖੇਤਾਂ ਦੇ ਵਿੱਚ ਪੁੱਜਦਾ ਕਰ ਦਿੱਤਾ ਹੈ ਜਿੱਥੇ ਇਸ ਪਾਣੀ ਦੀ ਬੜੀ ਵੱਡੀ ਦਿੱਕਤ ਸੀ। ਕਿਉਂਕਿ ਜੇ ਗੱਲ ਕੀਤੀ ਜਾਵੇ ਇਸ ਖੇਤ ਦੀ ਤਾਂ ਇਹ ਮਹਿਜ ਕੁਛ ਹੀ ਮੀਟਰ ਬਾਰਡਰ ਤੋਂ ਦੂਰ ਇਹ ਜਿਹੜਾ ਖੇਤ ਆ ਤੇ ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਇੰਡੀਆ the and ਵਾਲਾ ਪਿੰਡ ਹੈ ਤੇ ਇੱਥੇ ਜਿਹੜੀ ਸਹੂਲਤ ਆ ਸਭ ਤੋਂ ਪਿੱਛੋਂ ਪਹੁੰਚਦੀ ਆ, ਪਰ ਜਿਹੜਾ ਪਾਣੀ ਆ ਮਾਨ ਸਰਕਾਰ ਦੀ ਦੇਣ ਆ ਕਿ ਉਹ ਇੱਥੇ ਬੜੇ ਵੱਡੇ ਪੱਧਰ ਤੇ ਤੇ ਸੁਚੱਜੇ ਢੰਗ ਨਾਲ ਮਹਿਕਮੇ ਦੀ ਜ਼ਿੰਮੇਵਾਰੀ ਨਾਲ ਖੇਤਾਂ ਦੇ ਵਿੱਚ ਪਹੁੰਚ ਗਿਆ। ਸੋ ਕਿਸਾਨ ਸਾਡੇ ਨਾਲ ਆ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਵੀਰ ਜੀ?
ਸਰਦਾਰ ਰਣਜੀਤ ਸਿੰਘ ਜੀ ਡੱਲ।
ਕਿਹੜਾ ਪਿੰਡ ਹੈ ਜੀ?
ਪਿੰਡ ਡੱਲ ਜੀ, ਡੱਲ।
ਕੀ ਕਹਿਣਾ ਚਾਹੁੰਦੇ ਹੋ ਆਪ?
ਕਹਿਣਾ ਇਹੋ ਚਾਹੁੰਦੇ ਆ ਜੀ, ਆ ਸਾਡਾ ਬੜੇ ਚਿਰਾਂ ਤੋਂ ਮੰਗ ਸੀ ਸਾਡੀ, ਜਿਹੜਾ ਪਾਣੀ ਸੀ ਅੱਜ ਤੋਂ 20 ਸਾਲ ਪਹਿਲਾਂ ਇਹ ਜਿਹੜਾ ਸੀ ਇੱਥੇ ਪਹੁੰਚਿਆ ਸੀ ਤੇ ਮੁੜ ਕੇ ਉਸ ਤੋਂ ਬਾਅਦ ਅੱਜ ਤੱਕ ਪਾਣੀ ਨਹੀਂ ਅਸੀਂ ਪਿੰਡ ਡੱਲ ਨੇ ਵੇਖਿਆ।
20 ਸਾਲ।
ਇਹ ਪੈ ਜਾਂਦਾ ਜੀ ਆਪਣਾ ਸ਼ੁਕਰ ਚੱਕ ਪੈਂਦਾ ਜੀ, ਡਿਸਟ੍ਰਿਕਟ ਤਰਨਤਾਰਨ ਦੇ ਵਿੱਚ। ਅਸੀਂ ਅੱਜ ਉੱਥੇ ਖੜੇ ਜੀ, ਉੱਤੇ ਨਾਲੀ ਜਿਹੜੀ ਆਉਂਦੀ ਆ ਸ਼ੁਕਰ ਚੱਕ ਤੇ ਅਸੀਂ ਉਸ ਤੋਂ ਬਾਅਦ ਇਹ ਪਾਣੀ ਨਹੀਂ ਵੇਖਿਆ, ਬੜਾ ਚਿਰ ਹੋ ਗਿਆ। ਪਰ ਸਾਡੀ ਮੰਗ ਸੀ ਤੇ ਕਦੀ ਮੰਗ ਨਹੀਂ ਪੂਰੀ ਹੋਈ। ਅਕਾਲੀ ਸਰਕਾਰ ਵੀ ਆਈ, ਕਾਂਗਰਸ ਵੀ ਆਈ, ਅਸੀਂ ਮੰਗ ਕਰਦੇ ਰਹੇ ਹਾਂ। ਪਰ ਹੁਣ ਐਤਕੀ ਆਪ ਦੀ ਸਰਕਾਰ ਆਈ ਆ, ਉਹਦੇ ਵਿੱਚ ਸਾਨੂੰ ਜਿਹੜਾ ਪਾਣੀ ਦਾ ਜਿਹੜਾ ਸੀ ਐਤਕੀ ਸਾਨੂੰ ਆਣ ਕੇ ਪਾਣੀ ਮਿਲਿਆ ਤੇ ਬਹੁਤ ਵਧੀਆ ਉਪਰਾਲਾ ਸਾਡੇ ਨਗਰ ਨੇ ਕੀਤਾ, ਜਿਨ੍ਹਾਂ ਦਾ ਰਕਬਾ ਪੈਂਦਾ ਉਹਨਾਂ ਨੇ ਕੀਤਾ। ਅਸੀਂ ਪਿਛਾਂਹ ਤੱਕ ਨਾਲ ਮਿਲ ਕੇ ਮਹਿਕਮੇ ਦੇ ਜੇਈ ਸਾਹਿਬ ਦੇ, ਐਸਡੀਓ ਸਾਹਿਬ, ਐਕਸ਼ਨ ਸਾਹਿਬ, ਐਸਸੀ ਸਾਹਿਬ, ਸਾਰਿਆਂ ਨਾਲ ਮਿਲ ਕੇ ਅਸੀਂ ਤੇ ਉਹਨਾਂ ਨੂੰ ਮੰਗ ਕੀਤੀ ਵੀ ਸਾਨੂੰ ਪਾਣੀ ਪਹੁੰਚਾਓ। ਉਹਨਾਂ ਸਾਡੇ ਬਹੁਤ ਵਧੀਆ ਉਪਰਾਲੇ ਨੂੰ ਯੋਗ ਕਰਾਰ ਸਾਨੂੰ ਮਿਲਿਆ, ਸਾਨੂੰ ਪਾਣੀ ਮਿਲਿਆ। ਅਸੀਂ ਬੜੇ ਖੁਸ਼ ਹਾਂ ਆਪ ਸਰਕਾਰ ਤੋਂ। ਸਰਦਾਰ MLA sarwan Singh ji ਤੁਹਾਨੂੰ ਦਾ ਧੰਨਵਾਦ ਕਰਦੇ ਹਾਂ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਇਹ ਮਹਿਕਮੇ ਨੂੰ ਆਖ ਕੇ ਘੱਲਿਆ ਵੀ ਜ਼ਿਮੀਂਦਾਰਾਂ ਨੂੰ ਜਿਹੜਾ ਪਾਣੀ ਦਿਓ, ਜ਼ਰੂਰੀ ਦੇਣਾ ਚਾਹੀਦਾ, ਕਿਉਂਕਿ ਸਾਡਾ ਪਾਣੀ ਨਾਲ ਹੀ ਸੰਬੰਧ ਹੈ ਤੇ ਸਾਡਾ ਪਾਣੀ ਨਾਲ ਹੀ ਅਸੀਂ ਜਿਹੜਾ ਫਸਲ ਉਗਾ ਸਕਦੇ ਹਾਂ, ਕਿਉਂਕਿ ਜਿਹੜਾ ਬੋਰਾਂ ਦਾ ਪਾਣੀ ਉਹ ਥੱਲੇ ਚਲੇ ਗਿਆ। ਜੇ ਸਾਨੂੰ ਨਹਿਰਾਂ ਦਾ ਪਾਣੀ ਮਿਲੂਗਾ ਤੇ ਅਸੀਂ ਨਹਿਰਾਂ ਦੇ ਪਾਣੀ ਨਾਲ ਜਿਹੜਾ ਸਾਡਾ ਕਾਰੋਬਾਰ ਬਹੁਤ ਵਧੀਆ ਤੇ ਸਾਡੀ ਬਹੁਤ ਵਧੀਆ ਫਸਲ ਹੋਊ। ਐਤਕੀ ਝੋਨੇ ਵੀ ਸਾਡੇ ਆਣ ਕੇ ਪਾਣੀ ਪਾਉਣ ਡਿਆ, ਅਸੀਂ ਬਹੁਤ ਸਰਕਾਰ ਤੋਂ ਖੁਸ਼ ਹਾਂ।
ਤੇ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਥੋੜਾ ਘੱਟ ਆਉਂਦਾ ਪਾਣੀ, ਅਸੀਂ ਆਨੇ ਵੀ ਹੋਰ ਵਧਾਇਆ ਜਾਵੇ, ਜਿਹੜਾ ਕਿ ਸਾਡਾ ਜਿਹੜਾ ਫਸਲਾਂ ਨੂੰ ਪਾਣੀ ਜਿਹੜਾ ਚੰਗੀ ਤਰ੍ਹਾਂ ਹੋਰ ਪੈ ਸਕੇ।
ਕਿਹੜਾ ਪਿੰਡ ਪੈਂਦਾ ਤੇ ਕਿੱਥੇ ਕਿਹੜੇ ਖੇਤ ਪੈਂਦੇ?
ਇਹ ਜੀ ਆਪਣਾ ਪੈ ਗਿਆ ਰਕਬਾ ਖਾਲੜਾ ਥਾਣਾ ਜੀ ਪੈ ਗਿਆ ਤੇ ਬਲਾਕ ਭਿੱਖੀਵਿੰਡ ਪੈ ਗਿਆ। ਖਾਲੜੇ ਥਾਣੇ ਤੋਂ ਜੀ ਬਾਰਡਰ ਏਰੀਏ ਨੂੰ ਜਿਹੜੀ ਆ ਇਹ ਆਉਂਦੀ ਆ ਸ਼ੁਕਰਚੱਕ, ਉਹ ਸ਼ੁਕਰਚੱਕ ਗਿੱਲਪੰਨ ਤੋਂ ਆਉਂਦੀ ਜੀ ਮਗਰੋਂ, ਤੇ ਇਹ ਆਣ ਕੇ ਡੱਲ ਮੁੱਕਦੀ ਹੈ ਜੀ ਸ਼ੁਕਰਚੱਕ। ਇਹ ਪਾਕਿਸਤਾਨ ਨੂੰ ਜਾਂਦਾ ਇਹ ਰਕਬੇ ਦਾ ਪਾਣੀ, ਤੇ ਉਸ ਤੋਂ ਬਾਅਦ 47 ਤੋਂ ਬਾਅਦ ਪਾਕਿਸਤਾਨ ਨੂੰ ਤੇ ਜਾਂਦਾ ਨਹੀਂ। ਹੁਣ ਇਹ ਜਿਹੜਾ ਪਾਣੀ ਆ ਇਹ ਡੱਲ ਦੇ ਏਰੀਏ 'ਚ ਜਿਹੜਾ 250-300 ਕਿੱਲਾ ਉਹਨੂੰ ਆਣ ਕੇ ਪੈਂਦਾ ਜੀ।